ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਸੇਖਵਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਚੰਗੇ ਪਸ਼ੂ ਆ ਗਏ ਆ, ਬਾਕੀ ਗਿਫਟ ਪਾਉਣੇ ਲੋਹੜੀ ਦੇ ਨਿੱਕੇ ਨਿੱਕੇ ਮੁੱਲ ਤੇ। ਤੇ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਮਾਤਾ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਭਾਜੀ, ਵਧੀਆ ਜੀ।
ਤੇ ਦੱਸ ਦਿਓ ਨਾਮ ਆਪਣਾ।
ਨਾਮ ਬੋਬੀ ਜੀ, ਪਿੰਡ ਸੇਖਵਾਂ, ਯਾਦਪੁਰ ਸੇਖਵਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਤੇ ਫੋਨ ਨੰਬਰ ਦੱਸ ਦਿਓ।
ਪੰਝੱਤਰ ਦੋ ਸੌ ਉਣਹੱਤਰ ਬਾਰਾਂ ਚਾਰ ਸੌ ਅਠਾਹਠ।
ਠੀਕ ਹੈ ਜੀ। ਕਿੰਨੀਆਂ ਫਿਰ ਅੱਜ?
ਚਾਰ ਵੈੜਾਂ ਜੀ ਭਾਜੀ ਆਪਣੇ ਕੋਲ।
ਠੀਕ ਹੈ, ਜਾਇਜ਼ ਹੀ ਆ ਮੁੱਲ ਫਿਰ?
ਜਾਇਜ਼ ਭਾਜੀ, ਨਿੱਕੇ ਨਿੱਕੇ ਮੁੱਲ,
ਹਾਂ, ਲੋਹੜੀ ਲੜੀ ਆ ਤੇ ਮੁੱਲ ਨਿੱਕੇ ਨਿੱਕੇ ਕਰ ਦਿਓ।
ਨਿੱਕੇ ਨਿੱਕੇ ਭਾਜੀ।
ਹਾਂਜੀ, ਵੈੜ ਚੰਗੀ ਵੈੜ ਹੈਗੀ ਆ, ਬਾਕੀ ਕੋਈ ਹਾਰ ਸ਼ਿੰਗਾਰ ਨਹੀਂ ਜੇ ਕੀਤਾ, ਥੋੜ੍ਹੀਆਂ ਲਿਬੜੀਆਂ ਲੁਬੜੀਆਂ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ। ਜਰਸੀ ਆ ਗਈ ਜੇ। ਹਾਂਜੀ, ਇਹਦੀ ਕੀ ਡਿਟੇਲ ਜੇ ਜਰਸੀ ਦੀ?
ਭਾਈ ਇਹ ਪਹਿਲਣ ਜੇ ਵੱਛੀ, ਚੌਗੀ ਜੇ ਦੰਦੋ, ਚਾਰ ਦੰਦ ਜੇ।
ਹਾਂਜੀ। ਅੱਛਾ, ਚਾਰ ਦੰਦ ਆ ਮੂੰਹ। ਠੀਕ ਹੈ ਜੀ।
ਇਹਨੂੰ ਸੂਈ ਨੂੰ ਛੇ ਕੁ ਦਿਨ ਹੋਏ ਜੇ।
ਠੀਕ ਆ।
ਠੀਕ ਆ, ਉਹ ਵੱਛੀ ਇਹਦੇ ਮਗਰ।
ਤੇ ਲਓ ਜੀ, ਇਹ ਵੱਛੀ ਜੇ ਦੀ ਤਾਜੀ ਵੱਛੀ ਜੇ।
ਹਾਂਜੀ, ਬਾਕੀ ਬਾਕੀ ਭਾਜੀ ਵੰਗੇ ਤੋਂ ਬਿਨਾਂ ਜੇ।
ਅੱਛਾ, ਵੰਗੇ ਤੋਂ ਬਿਨਾਂ ਆ।
ਹਾਂਜੀ, ਦੁੱਧ ਦੇ ਥੱਲੇ ਹੋਊਗਾ ਬਾਰਾਂ ਲੀਟਰ ਇਸ ਟਾਈਮ।
ਠੀਕ ਆ, ਬੋਲਾ ਜੀ।
ਹਾਂਜੀ, ਪਰ ਗਰੰਟੀ ਦਸ ਕਿਲੋ ਦੀ।
ਦਸ ਕਿਲੋ ਕਰਕੇ ਦੇਣੀ ਆ। ਠੀਕ ਹੈ ਜੀ।
ਬਿਲਕੁਲ ਭਾਜੀ, ਹਾਂਜੀ।
ਕਿੰਨਾ ਚਵਾ ਜੂਗਾ ਇਹ?
ਭਾਜੀ ਭਾਜੀ ਰਮਾਨ ਨਾਲ ਤੇਰਾਂ ਚੌਦਾਂ ਕਿਲੋ ਕੀ ਜਾਂਦਾ ਇਹ।
ਠੀਕ ਹੈ ਜੀ। ਹਾਂਜੀ, ਤੋਰ ਦੋ ਇਹਨੂੰ।
ਠੀਕ।
ਚੰਗੀ ਵੜ, ਬਾਰਾਂ ਕਿਲੋ ਦਾ ਇਹ, ਦਸ ਕਿਲੋ ਕੋਈ ਕਰਕੇ ਲੈ ਜੇ ਭਰਾ।
ਬਾਕੀ ਭਾਜੀ ਠੰਡੀ ਠੁੰਡੀ ਆ, ਵੰਗੇ ਤੋਂ ਬਿਨਾਂ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਚਵਾਈ ਦਾ ਜੇ ਟਾਈਮ ਹੈਗਾ ਜੇ ਕੋਈ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ।
ਹਾਂਜੀ ਭਾਈ, ਛੇ ਵਜੇ ਧਾਰ ਕੱਢੀ ਜੀ।
ਹਾਂਜੀ ਹਾਂਜੀ। ਬਾਕੀ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੀ।
ਦੂਜੇ ਸੂਏ ਭਾਜੀ ਅਰਮਾਨ ਨਾਲ ਵੈੜ ਵਧੀਆ ਬਣਨੀ ਆ।
ਹਾਂਜੀ ਹਾਂਜੀ ਹਾਂਜੀ। ਚੰਗੀ ਤਿਆਰ ਹੋ ਜੂਗੀ। ਇਹ ਚੋਣ ਚ ਦੋ ਤਿੰਨ ਚਾਰ ਘੰਟੇ ਪਏ ਜੇ, ਕੋਈ ਉਸ ਹਿਸਾਬ ਨਾਲ ਭਰਾ ਅੰਦਾਜ਼ਾ ਲਾ ਲੇ, ਪੂਰੀ ਚੰਗੀ ਤਿਆਰ ਹੋ ਜੂਗੀ ਸ਼ਾਮ ਤੱਕ।
ਚੀਮਾ ਸਾਹਿਬ, ਵੱਛੀ ਬੜੀ ਟਾਪ ਦੀ ਇਹਦੇ ਮਗਰ।
ਹਾਂਜੀ ਹਾਂਜੀ। ਜਰਸੀ ਵੱਛੀ ਆ ਗਈ ਜੇ ਮਗਰ। ਬਾਕੀ ਹੈ ਥਣ ਥੁਣ ਬੜਾ ਕਾਲਾ ਥਣ ਲੱਗਾ ਜੇ। ਤੇ ਕਿੰਨੇ ਦੀ ਕਰੀਏ? ਜਾਇਜ਼ ਜਾਇਜ਼ ਹੀ ਕਰ ਦਈਏ ਅੱਜ ਪਹਿਲੀ ਵੀਡੀਓ।
ਦੇ ਦਈਏ ਚਾਲੀ ਹਜ਼ਾਰ ਦੀ ਭਾਜੀ, ਚਾਲੀ ਦੇ ਦਈਏ,
ਨਹੀਂ, ਚਾਲੀ ਦੀ ਨਹੀਂ, ਕਰੋ ਮਾਨਤਾ ਨਾ। ਪਹਿ ਛੱਤੀ ਦੀ ਨਹੀਂ, ਫਿਰ ਹਜ਼ਾਰ ਇੱਕ ਹੋਰ ਛੱਡ ਦਈਏ, ਪੈਂਤੀ ਦੀ ਦੇ ਦਈਏ।
ਛੱਤੀ ਦੇ ਦਈਏ। ਹਾਂ ਨਾ ਚੀਮਾ ਸਾਹਿਬ, ਚੌਂਤੀ ਹਜ਼ਾਰ ਦੀ ਬੈਠ ਦੇ ਦਈਏ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਮਾਨਤਾਨ ਕਰ ਦਿਓ।
ਠੀਕ ਕਰ ਦਾਂਗੇ ਭਾਜੀ।
ਹਾਂਜੀ, ਅੱਗੇ ਆ ਗਈ ਜੇ।
ਇਹ ਭਾਜੀ ਇਹ ਵੀ ਪਹਿਲਣ ਜੇ ਵੱਛੀ,
ਠੀਕ ਹੈ ਜੀ, ਪਹਿਲਣ ਵੱਛੀ ਆ।
ਇਹ ਛਿੱਗੀ ਜੇ ਦੰਦੋਂ ਤੇ ਠੰਡੀ ਠੰਡੀ ਇਦਾਂ।
ਠੀਕ ਹੈ ਜੀ।
ਬੱਚਾ ਇਹਦਾ ਮਰ ਗਿਆ, ਵੀਹ ਤੋਂ ਬਾਈ ਦਿਨ ਹੋਏ ਸੂਈ ਨੂੰ ਇਹਨੂੰ।
ਠੀਕ ਹੈ। ਠੀਕ ਹੈ। ਤੇ ਇਹ ਬੱਚੇ ਦੀ ਹੈ ਕੋਈ ਵੀਡੀਓ ਬਣੀ?
ਹੈਗੀ ਭਾਜੀ, ਵੀਡੀਓ ਹੈਗੀ ਮੇਰੇ ਕੋਲ ਪ੍ਰੋਪਰ।
ਠੀਕ ਹੈ ਜੀ।
ਠੀਕ ਹੈ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ ਸਰ ਚੌਦਾਂ ਕਿਲੋ ਹੋਊਗਾ, ਪਰ ਬਾਰਾਂ ਕਿਲੋ ਗਰੰਟੀ ਦਵਾਂਗੇ।
ਹਾਂਜੀ, ਬਾਰਾਂ ਕਿਲੋ ਦੇ ਦੇਣੀ ਆ।
ਤੇ ਦੰਦੋਂ ਛਿੱਗੀ ਜੇ।
ਠੀਕ ਹੈ, ਤੋਰ ਦਿਓ ਇਹਨੂੰ ਵੀ। ਲਓ ਜੀ ਵੀਰ ਜੀ, ਬਾਰਾਂ ਕਿਲੋ ਦੇ ਕੋਈ ਭਰਾ ਲੈ ਜੇ।
ਬਾਕੀ ਭਾਈ ਠੰਡੀ ਠੰਡੀ ਆ, ਪਹਾੜਾ ਪਾਉਣਾ ਪਾ ਦੋ, ਨਹੀਂ ਪਾਉਣਾ ਨਾ ਪਾਓ।
ਠੀਕ ਹੈ ਜੀ। ਠੀਕ ਹੈ ਜੀ।
ਵੀਹ ਬਾਈ ਦਿਨ ਹੋਏ ਇਹਨੂੰ ਸੂਈ।
ਬਾਕੀ ਥੋੜ੍ਹੀਆਂ ਜਿਹੀਆਂ ਲਿਬੜੀਆਂ ਲੁਬੜੀਆਂ ਆ, ਉਹਦੇ ਹਿਸਾਬ ਨਾਲ ਕੋਈ ਭਰਾ ਨਾ ਅੰਦਾਜ਼ਾ ਲਾ ਲੇ,
ਮੈਂ ਥੋੜਾ ਜਿਹਾ ਟਾਈਮ ਤੇ ਆਈ।
ਸ਼ਾਮ ਤੱਕ ਚੰਗੀ ਤਿਆਰ ਹੋ ਜਾਊਗੀ। ਲਓ ਜੀ, ਹੈ ਠੰਡੀ ਠੁੰਡੀ ਜੀ।
ਐ ਚੰਗਾ ਥਣ, ਕੱਲਾ ਕੱਲਾ ਥਣ ਲੱਗਾ ਜੀ। ਤੇ ਇਹ ਕਿੰਨੇ ਦੀ ਕਰੀਏ? ਜਾਇਜ਼ ਜਾਇਜ਼ ਕਰ ਦਈਏ ਵੀ।
ਦੇ ਜੀ ਚੀਮਾ ਪੈਂਤੀ ਦੀ।
ਨਹੀਂ, ਵੇਖ ਲਓ, ਕਰ ਦਿਓ ਮਾਨਤਾਨ, ਮੈਂ ਦੇਣਾ।
ਹਾਂ, ਇਹ ਪੂਰੇ ਤੀਹ ਹਜ਼ਾਰ ਦੀ ਵੈੜ ਦੇਵਾਂਗੇ ਜੀ।
ਠੀਕ ਹੈ ਜੀ, ਚਲੋ ਮਾਨਤਾਨ ਕਰ ਦਿਓ।
ਠੀਕ ਹੈ, ਬਾਕੀ ਮਾਨਤਾਨ ਕਰਾਂਗੇ ਭਾਜੀ।
ਠੀਕ ਹੈ ਜੀ। ਹਾਂਜੀ, ਅੱਗੇ ਗਿਫਟ ਵਿਖਾ ਦਈਏ।
ਠੀਕ ਹੈ ਜੀ। ਹਾਂਜੀ,
ਹਾਂਜੀ, ਇਹਦੀ ਕੀ ਡਿਟੇਲ ਜੀ?
ਇਹ ਭਾਜੀ ਇਹ ਦੁੱਧ ਚਾਰ ਕਿਲੋ ਜੇ।
ਅੱਛਾ, ਦੁੱਧ ਦੇ ਥੱਲੇ ਚਾਰ ਕਿਲੋ, ਪੱਕਾ ਚਾਰ ਕਿਲੋ ਆ?
ਪੱਕਾ ਭਾਜੀ, ਗਰੰਟੀ ਵਾਲਾ।
ਠੀਕ ਹੈ ਜੀ।
ਤੇ ਇਹ ਇੱਕ ਤਰੀਕ ਦਾ ਟੀਕਾ ਲਵਾਇਆ ਜੀ ਇਹਨੂੰ।
ਅੱਛਾ, ਇੱਕ ਤਰੀਕ ਦਾ।
ਬਾਕੀ ਠੰਡੀ ਠੁੰਡੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੋਰ ਦੋ ਇਹਨੂੰ ਵੀ। ਲਓ ਜੀ, ਇੰਨੇ ਕੇ ਨਿੱਕੇ ਮੁੱਲ ਤੇ ਦਵਾ ਦੇਣੀਆਂ। ਲਓ ਜੀ, ਜੇ ਨਿਕਲ ਆਈ ਅਗਲੇ ਦੀ ਕਿਸਮਤ ਹੈ ਕਿਸੇ ਦੀ।
ਬਿਲਕੁਲ ਭਾਜੀ।
ਹਾਂਜੀ ਹਾਂਜੀ। ਦੁੱਧ ਚਾਰ ਕਿਲੋ, ਕੋਈ ਭਰਾ ਜਿੱਦਾਂ ਮਰਜ਼ੀ, ਕੋਈ ਦੂਰ ਹੈ ਵੀਡੀਓ ਕਾਲ ਤੇ ਚਵਾਲੇ, ਕੋਈ ਇੱਥੇ ਆਣ ਕੇ ਚਵਾਲੇ।
ਬਾਕੀ ਥਣ ਥੁਣ ਬੜਾ ਟਾਪ ਦਾ ਭਾਜੀ ਲੱਗਾ ਇਹਨੂੰ।
ਹਾਂਜੀ ਹਾਂਜੀ, ਤੁਹਾਨੂੰ ਤੁਹਾਨੂੰ ਚੰਗਾ ਲੱਗਾ।
ਹਾਂਜੀ ਹਾਂਜੀ,
ਲਓ ਜੀ ਵੀਰ ਜੀ, ਗਿਫਟ ਹੀ ਹੈ ਹਿਸਾਬ ਨਾਲ ਹੈ, ਵੱਛੀ ਆ, ਪਰ ਤੁਹਾਨੂੰ ਵੱਛੀਆਂ ਤੋਂ ਵੀ ਸਸਤੀ ਦਵਾਉਣੀ, ਇਹਦੇ ਥੱਲੇ ਦੁੱਧ ਵੀ ਨਾਲ ਜੇ।
ਬਿਲਕੁਲ ਭਾਜੀ।
ਹਾਂਜੀ, ਇਹ ਬਿਲਕੁਲ ਗਿਫਟ ਆ। ਹਾਂਜੀ, ਇਹ ਕਿੰਨੇ ਦੀ ਕਰ ਦਈਏ? ਜਾਇਜ਼ ਜੀ ਕਰ ਦਈਏ।
ਦੇ ਦਈਏ ਅੱਠ ਹਜ਼ਾਰ ਦੀ।
ਨਹੀਂ, ਅੱਠ ਦੀ ਨਹੀਂ, ਅੱਠ ਚੋਂ ਚਾਰ ਛੱਡ ਦਈਏ ਫਿਰ।
ਦੇ ਦਾਂਗੇ ਚੀਮਾ ਸਾਹਿਬ, ਤੁਸੀਂ ਕਹਿ ਦਿੱਤਾ।
ਠੀਕ ਹੈ, ਚਾਰ ਹਜ਼ਾਰ ਦੀ। ਲਓ ਜੀ ਵੀਰ ਜੀ, ਚਾਰ ਹਜ਼ਾਰ ਦੀ ਵੱਛੀ ਵੀ ਨਹੀਂ ਕੋਈ ਦਿੰਦਾ, ਹਿਸਾਬ ਲਾਈਏ ਤੇ।
ਬਿਲਕੁਲ ਭਾਜੀ।
ਹਾਂਜੀ, ਤੇ ਅੱਗੇ ਆ ਗਈ ਜੇ।
ਭਾਜੀ ਇਹ ਵੈੜ ਜੇ ਦੂਜੇ ਸੂਏ, ਸਾਹੀਵਾਲ ਜਰਸੀ ਕ੍ਰੋਸ ਚ ਆ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਠੁੰਡੀ ਭਾਜੀ, ਵੰਗਾ ਪਾਉਣ ਦੀ ਲੋੜ ਨਹੀਂ। ਸੂਈ ਨੂੰ ਇਹਨੂੰ ਵੱਛਾ ਮਗਰ, ਕੋਈ ਡੇਢ ਮਹੀਨਾ ਲਾ
ਹਾਂ ਹਾਂ, ਉਹ ਥਣ ਦਾ ਥੋੜਾ ਹੈਗੀਆਂ ਨਾਲ ਹਨਾ, ਥਣ ਦੀ ਥੋੜੀ ਜੀ।
ਉਹਦਾ ਭਾਜੀ ਉਦਾਂ ਹੀ ਸੰਗਾ ਨਾਲ।
ਹਾਂ, ਛਾਂਗਾਂ ਜੀਆਂ।
ਬਾਕੀ ਥਣ ਬਹੁਤ ਟਾਪ ਦਾ ਲੱਗਾ ਵੇਖੋ।
ਠੀਕ ਹੈ ਜੀ। ਹਾਂਜੀ ਹਾਂਜੀ, ਥੋੜ੍ਹੀਆਂ ਉੱਦਾਂ ਠੰਡੀ ਠੁੰਡੀ ਹੈ ਕਿ ਕਿੱਦਾਂ?
ਹਾਂ, ਬਹੁਤ ਠੰਡੀ ਭਾਜੀ, ਵੰਗੇ ਤੋਂ ਬਿਨਾ। ਜੇ ਪਾਉਣਾ ਵੰਗਾ ਤੇ ਪਾ ਲਓ।
ਠੀਕ ਹੈ, ਵੰਗੇ ਤੋਂ ਬਿਨਾਂ। ਠੀਕ, ਕਿੰਨਾ ਦੁੱਧ ਦੇ ਥੱਲੇ?
ਦੁੱਧ ਭਾਜੀ ਥੱਲੇ ਹੈਗਾ ਸੀ ਅੱਠ ਕਿਲੋ ਹੀ।
ਹਾਂਜੀ।
ਉਹਨਾਂ ਨੇ ਕਦੀ ਵੈੜ ਘਰੋਂ ਬਾਹਰ ਨਹੀਂ ਕੱਢੀ, ਤੇ ਉਹਦੇ ਕਰਕੇ ਥੋੜਾ ਜਿਹਾ ਇਹਨੇ ਕੀਤਾ ਕਿੱਲੇ ਦਾ ਆਣ ਕੇ।
ਠੀਕ ਹੈ ਜੀ।
ਹੁਣ ਦੁੱਧ ਸੱਤ ਕਿਲੋ ਪੱਕਾ ਆ।
ਠੀਕ ਹੈ, ਹਾਂਜੀ, ਤੋਰ ਦੋ ਇਹਨੂੰ।
ਇਹਦੇ ਮਗਰ ਵੱਛਾ ਜੀ।
ਅੱਛਾ, ਇਹਦੇ ਮਗਰ ਵੱਛਾ। ਚਲੋ ਵੱਛਾ, ਇਹਦੇ ਬੱਚੇ ਵੱਛਾ ਇਹਦਾ ਵੀ ਵਿਖਾ ਦਿੰਦੇ ਮਗਰੋਂ ਤੁਹਾਨੂੰ।
ਹਾਂਜੀ ਹਾਂਜੀ, ਸੂਈ ਨੂੰ ਇਹਨੂੰ ਡੇਢ ਕੁ ਮਹੀਨਾ ਹੋ ਗਿਆ ਜੀ।
ਬ ਠੀਕ ਹੈ ਜੀ। ਵੀ ਕਿ ਚਵਾਈ 'ਚ ਟਾਈਮ ਹੈਗਾ ਜੇ ਸਾਰੀਆਂ ਦਾ, ਕੋਈ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲੇ। ਹਾਂਜੀ
ਬਾਕੀ ਥਣ ਥੁਣ ਬੜਾ ਟਾਪ ਦਾ ਲੱਗਾ ਭਾਜੀ।
ਹਾਂਜੀ ਹਾਂਜੀ।
ਲਓ ਜੀ ਵੀਰ ਜੀ, ਇਹ ਵੀ ਤੁਹਾਨੂੰ ਜਾਇਜ਼ ਮੁੱਲ ਤੇ ਦਵਾ ਦੇਣੀ ਆ। ਹਾਂਜੀ ਭਾਜੀ, ਇਹਦਾ ਫਿਰ ਇਹਦੀ ਵੀ ਜਾਇਜ਼ ਹੀ ਕਰ ਦਈਏ, ਮਾਨਤਾਨ ਵਾਲਾ ਕੰਮ ਹੀ।
ਮੈਂ ਕਿਹਾ ਚੀਮਾ ਸਾਹਿਬ, ਪਹਿਲੀ ਵੀਡੀਓ ਆ ਸਾਡੀ ਤੁਹਾਡੇ ਚੈਨਲ ਤੇ।
ਹਾਂਜੀ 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 ਹਾਂਜੀ।
ਦੇ ਦਈਏ ਪੰਜੀ ਦੀ?
ਪੰਜੀ ਦੀ ਕਰ ਦੋ, ਹਾਂ ਨਾਲ ਆਈ ਇਹ ਵੀ।
ਤੁਸੀਂ ਦੱਸੋ, ਕਰਾ ਜੋ ਮਾਨਤਾਨ ਕਰਾ ਲਓ।
ਕਿੰਨੇ ਪੰਜੀ ਦੀ? ਫਿਰ ਵੀਹ ਦੀ ਕਰ ਦਈਏ ਮੈਂ ਤਾਂ ਨਾ।
ਮੈਂ ਨਾ ਸਤਾਰਾਂ ਹਜ਼ਾਰ ਦੀ ਵੈਟ ਦੇ ਦਾਂਗੇ।
ਠੀਕ ਹੈ, ਜੋ ਸਤਾਰਾਂ ਚੋਂ ਮਾਨਤਾਨ ਕਰ ਦਿਓ।
ਕਰ ਦਾਂਗੇ ਭਾਜੀ।
ਠੀਕ ਹੈ ਜੀ।
ਦੁੱਧ ਪੱਕਾ ਭਾਈ ਸੱਤ ਕਿਲੋ ਆ, ਦੋ ਟਾਈਮ ਚੋਲੇ ਕੋਈ।
ਹਾਂ, ਕੋਈ ਆਪਣੀ ਤਸੱਲੀ ਕਰ ਲੇ ਭਰਾ।
ਬਿਲਕੁਲ ਭਾਜੀ, ਬਿਲਕੁਲ।
ਚਲੋ ਸੂਈਆਂ ਸਵਾਈਆਂ ਆਪਣੀ ਚੋਚ ਵਾ ਕੇ ਤਸੱਲੀ ਕਰ ਲੇ ਇੱਕ ਵਾਰੀ, ਭਾਵੇਂ ਵੀਡੀਓ ਕਾਲ ਤੇ ਚਵਾਲੇ ਜੇ ਕੋਈ ਭਰਾ ਦੂਰ ਆ ਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਠੀਕ ਹੈ ਵੀਰ ਜੀ।